Patiala Police ਨੇ ਇੱਕ ਗਿਰੋਹ ਨੂੰ ਕਾਬੂ ਕੀਤਾ ਜੋ ਹਥਿਆਰਾਂ ਦੀ ਨੋਕ ਤੇ ਲੋਕਾਂ ਨੂੰ ਲੁੱਟਦਾ ਸੀ। ਇਸ ਗਿਰੋਹ ਦੇ ਕੋਲੋਂ ਇੱਕ ਲਾਲ ਬੱਤੀ, ਮਾਫ ਕਰਨਾ, ਨੀਲੀ ਬੱਤੀ ਵੀ ਬਰਾਮਦ ਹੋਈ ਹੈ, ਨਾਲ ਹੀ ਕਾਰਾਂ ਵੀ ਬਰਾਮਦ ਹੋਈਆਂ ਨੇ ਇਸ ਗਿਰੋਹ ਦੇ ਕੋਲੋਂ। ਲੁੱਟ ਖੋਹ ਗਿਰੋਹ ਦੇ 4 ਮੈਂਬਰ ਕਾਬੂ ਹੋਏ ਨੇ। ਪਟਿਆਲਾ ਪੁਲਿਸ ਦੇ ਹੱਥੇ ਕਾਮਯਾਬੀ ਲੱਗੀ ਹੈ। ਪੁਲਿਸ ਦੀ ਵਰਦੀ ਪਾ ਕੇ ਲੁੱਟ ਕਰਦੇ ਸੀ, ਹਥਿਆਰਾਂ ਦੀ ਨੋਕ ਤੇ ਲੁੱਟ ਕਰਦੇ ਸੀ। ਇਹਨਾਂ ਚੋਂ ਇੱਕ ਵਿਅਕਤੀ ਅਮਰੀਕ ਸਿੰਘ, ਜੋ ਪਹਿਲਾਂ ਹੀ ਐਨਡੀਪੀਐਸ ਐਕਟ ਤਹਿਤ ਸਜ਼ਾ ਭੁਗਤ ਰਿਹਾ ਸੀ, ਅਮਰੀਕ ਸਿੰਘ ਬੇਲ ਤੇ ਬਾਹਰ ਆਇਆ ਹੋਇਆ ਸੀ। ਪੁਲਿਸ ਨੇ ਇਹਨਾਂ ਕੋਲੋਂ ਪੰਜਾਬ ਪੁਲਿਸ ਦੀ ਵਰਦੀ ਸਮੇਤ 3 ਕਾਰਾਂ ਅਤੇ ਇੱਕ ਨੀਲੀ ਬੱਤੀ ਵੀ ਬਰਾਮਦ ਕੀਤੀ ਹੈ। ਹਥਿਆਰਾਂ ਦੀ ਨੋਕ ਤੇ ਪੁਲਿਸ ਦੀ ਵਰਦੀ ਪਾ ਕੇ ਲੁੱਟ ਕਰਦਾ ਸੀ ਇਹ ਗਰੋਹ। 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗਰੋਹ ਦੇ 4 ਮੈਂਬਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਨਾਲ ਹੀ ਇਹਨਾਂ ਤੋਂ 3 ਕਾਰਾਂ, ਪੰਜਾਬ ਪੁਲਿਸ ਦੀ ਵਰਦੀ ਅਤੇ ਇੱਕ ਨੀਲੀ ਬੱਤੀ ਵੀ ਬਰਾਮਦ ਕੀਤੀ ਹੈ। ਹੋਰ ਜਾਣਕਾਰੀ ਦੇ ਲਈ ਜੁੜਦੇ ਹਾਂ ਮੇਰੀ ਸਹਿਯੋਗੀ ਜਸਮੀਤ ਕੌਰ ਦੇ ਨਾਲ। ਜਸਮੀਤ, ਆਖਰ ਕਿਵੇਂ ਇਸ ਗਰੋਹ ਬਾਰੇ ਪਤਾ ਲੱਗਿਆ ਪੁਲਿਸ ਨੂੰ?
ਇਸ ਗਿਰੋਹ ਦੀ ਬੜੀ ਲੰਬੇ ਸਮੇਂ ਤੋਂ ਭਾਲ ਕਰ ਰਹੀ ਸੀ, ਕਿਉਂਕਿ ਕਈ ਹੋਰ ਮਾਮਲੇ ਜਿਹੜੇ ਨੇ ਇਸ ਗਿਰੋਹ ਦੇ ਉੱਪਰ ਦਰਜ ਨੇ ਤੇ 40 ਕੁੱਲ ਕੇਸ ਨੇ ਜਿਹੜੇ 4 ਮੈਂਬਰਾਂ ਦੇ ਉੱਪਰ ਦਰਜ ਨੇ। ਤੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਅਮਰੀਕ ਸਿੰਘ ਹੈ, ਜੋ ਇਸ ਗਰੁੱਪ ਦਾ ਸਰਗਨਾ ਹੈ, ਉਹ ਉਸ ਹੁਣੇ ਵੀ ਪਟਿਆਲਾ ਸੈਂਟਰਲ ਜੇਲ੍ਹ ਤੋਂ ਛੁੱਟੀ ਤੇ ਬਾਹਰ ਸੀ ਤੇ ਹੁਣ ਇਹ ਫੜਿਆ ਗਿਆ। ਉਸ ਦੇ ਬਾਵਜੂਦ ਵੀ ਇਹ ਸਾਰੇ ਲੋਕ ਜਿਹੜੇ ਨੇ, ਜਿਨ੍ਹਾਂ ਤੋਂ 3 ਗੱਡੀਆਂ ਬਰਾਮਦ ਹੋਈਆਂ ਨੇ, ਇਹ 4 ਲੋਕ ਆਪ, 2 ਪੁਲਿਸ ਦੀਆਂ ਵਰਦੀਆਂ ਬਰਾਮਦ ਹੋਈਆਂ ਨੇ ਤੇ ਨੀਲੀ ਬੱਤੀ ਵੀ ਬਰਾਮਦ ਹੋਈ ਹੈ। ਯਾਨੀ ਉਹਨਾਂ ਗੱਡੀਆਂ ਦੇ ਵਿੱਚ ਹੀ ਇਹ ਪੁਲਿਸ ਦੀਆਂ ਵਰਦੀਆਂ ਪਾ ਕੇ ਹਾਈਵੇ ਤੇ ਲੋਕਾਂ ਦੇ ਨਾਲ ਠੱਗੀ ਕਰਦੇ ਸੀ, ਲੋਕਾਂ ਤੋਂ ਪੈਸੇ ਲੁੱਟਦੇ ਸੀ ਤੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਾਂ ਤੋਂ ਇਹ ਸਾਰਾ ਸਮਾਨ ਲੁੱਟਦੇ ਸੀ। ਤੇ ਕਈ ਹੋਰ ਕੇਸ ਨੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈ ਜਗਸੀਰ, ਉਹ ਪਟਿਆਲਾ ਯੂਨੀਵਰਸਿਟੀ ਦਾ ਵਿਦਿਆਰਥੀ ਹੈ, ਜੋ ਇਸ ਸਰਗਨੇ ਦੇ ਵਿੱਚ, ਇਸ ਗਰੁੱਪ ਦੇ ਵਿੱਚ ਹੈਗਾ। ਤੇ ਇਹ ਸਾਰਿਆਂ ਨੂੰ ਪੁਲਿਸ ਲੰਬੇ ਸਮੇਂ ਤੋਂ ਭਾਲ ਕਰ ਰਹੀ ਸੀ ਤੇ ਅਚਾਨਕ ਕਿਸੇ ਇੱਕ ਹਾਈਵੇ ਦੇ ਉੱਪਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਕਿਤੋਂ ਸੂਹ ਮਿਲੀ ਸੀ, ਜਿਸ ਦੇ ਬਾਅਦ ਨਾਕਾ ਲਗਾਇਆ ਗਿਆ ਤੇ ਨਾਕੇ ਤੋਂ ਇਹਨਾਂ ਨੂੰ ਗੱਡੀ ਜਿਹੜੀ ਹੈ ਰੋਕੀ ਗਈ ਤੇ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਮੈਡੀਕਲ ਕਰਵਾ ਕੇ 24 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜਾ ਕੋਰਟ 'ਚ ਪੇਸ਼ ਕਰਨਾ ਹੈ। ਨਵਦੀਪ।